ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੱਕੜ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਆ। ਵਪਾਰ ਦੇ ਕੰਮ ਹੈ ਜਿਹੜਾ ਵੀਰ ਜੀ ਹੁਣਾਂ ਦਾ, ਤੇ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਤਿੰਨੇ ਜਿਹੜੇ ਕਾਫੀ ਕਮਾਲ ਦੇ ਆ। ਇੱਕ ਸੂਈ ਝੋਟੀ ਇਹਦੇ ਕੋਲ ਵੀ ਚੰਗਾ ਦੁੱਧ ਤਿਆਰ ਆ, ਤੇ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ। ਇੱਕ ਆਹ ਵਾਲੀ ਗੱਭਣ ਆ, ਪਹਿਲਾ ਸੂਆ ਜਿਹੜਾ ਇਹਨੇ ਸੂਣਾ ਹੈ, ਤੇ ਇੱਕ ਆ ਦੂਸਰੇ ਸੂਏ ਸੂਈ ਆ। ਬਾਕੀ ਸਵੇਰੋ ਸਵੇਰ ਦਾ ਟਾਈਮ ਹੈ, ਨਵਾਈਆਂ ਧਵਾਈਆਂ ਨਹੀਂ ਆ। ਇਹੋ ਜਿਹੇ ਪਸ਼ੂ ਦੇ ਨਵਾ ਧਵਾ ਕੇ ਵੀਡੀਓ ਪਾਈ ਹੋਵੇ ਤੇ ਜਿਹੜੇ ਤੋਰ ਹੋਰ ਬਣ ਜਾਂਦੀ ਆ। ਬਾਕੀ ਪਸ਼ੂ ਨੇ ਆਪ ਹੀ ਦੱਸ ਦੇਣਾ ਹੁੰਦਾ ਵਾ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ,
ਨਾਮ ਹਰਪਾਲ ਸਿੰਘ,
ਪਿੰਡ ਵੀ ਦਾ ਐਡਰੈਸ ਦੱਸ ਦੇ ਕਰੀ।
ਪਿੰਡ ਕੱਕੜ।
ਹਾਂਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ, ਤੇ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਆਪਣਾ ਪਿੰਡ ਆ।
ਹਾਂਜੀ, ਤਹਿਸੀਲ ਅਜਨਾਲਾ। ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਆਪਣਾ।
ਸਤਾਨਵੇਂ ਅੱਠ ਗਿਆਰਾਂ ਸੱਠ ਛੇ ਅਠਾਈ।
ਠੀਕ ਹੈ। ਤੇ ਵਪਾਰ ਦਾ ਕੰਮ ਫਿਰ ਆਪਣਾ, ਚੰਗੇ ਪਸ਼ੂ ਲਿਆਈਦੇ ਆਪਾਂ ਫਿਰ?
ਹਾਂਜੀ, ਵਪਾਰ ਦਾ ਹੀ। ਹਾਂਜੀ, ਚੰਗੇ ਹੀ ਲਿਆਈਦੇ ਆਪਦੀ ਵੱਲੋਂ ਦੇ।
ਠੀਕ ਹੈ ਜੀ। ਗਾਵਾਂ ਮੱਝਾਂ ਦੋਵੇਂ ਹੀ ਆਉਂਦੀਆਂ ਨਾ?
ਹਾਂਜੀ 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 ਹਾਂਜੀ।
ਠੀਕ ਹੈ। ਪਹਿਲਾਂ ਮੱਝ ਵਿਖਾ ਦਈਏ ਕਿ ਗਾਵਾਂ ਵਿਖਾ ਦਈਏ?
ਗਾਂ ਵਿਖਾ ਦਿੰਦੇ ਪਹਿਲਾਂ।
ਚਲੋ ਪਹਿਲਾਂ ਫਿਰ ਵੈੜਾਂ ਹੀ ਦਿਖਾ ਦਈਏ। ਤਾਜ਼ੀ ਸੂਈ ਆ ਬਿਲਕੁਲ, ਨਾੜੂ ਜਿਹੜਾ ਗਿੱਲਾ ਹੀ ਆ ਹਜੇ ਨਾਲ ਆਪਾਂ ਦੇਖ ਸਕਦੇ ਹਾਂ। ਮਗਰ ਵੱਛਾ ਕਿ ਵੱਛੀ ਜੇ?
ਵੱਛਾ ਜੇ।
ਇਹ ਤੇ ਮਗਰ ਵੱਛਾ ਜੇ, ਮੇਲ ਕਾਫ। ਤੇ ਕਾਫੀ ਖੂਬਸੂਰਤ ਵੈੜ ਹੈ ਜਿਹੜੀ, ਚੰਗੇ ਕੱਦ ਕਾਠ ਵਾਲੀਆਂ ਵਾ, ਚੰਗੇ ਬੋਡੀ ਸਟਰਕਚਰ ਵਾਲੀਆਂ। ਥਣ ਇਹਦੇ ਦੇਖ ਸਕਦੇ ਜੇ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹਦਾ ਦੂਜਾ ਸੂਆ ਜੇ।
ਅੱਛਾ, ਇਹਦਾ ਦੂਸਰਾ ਸੂਆ ਆ।
ਹਾਂਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਇਹ ਪਰਸੋਂ ਦੀ ਸੂਈ ਜੇ।
ਅੱਛਾ, ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਬੋਲਾ ਹੀ ਹੈ।
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਨਾ? ਕਿੰਨਾ ਕੁ ਹੋਊਗਾ?
ਸਤਾਰਾਂ ਕੁ ਲੀਟਰ ਤਿਆਰ ਜੇ।
ਅੱਛਾ, ਤੇ ਉਤਰਾ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ। ਉੱਦਾਂ ਤੇ ਲਾ ਲਓ ਛੱਬੀ ਛੱਬੀ ਚਵਾ ਦੂਗੀ, ਪੰਜੀ ਛੱਬੀ ਚਵਾ ਦੂਗੀ।
ਅੱਛਾ, ਪੰਜੀ ਛੱਬੀ ਤੱਕ ਦੁੱਧ ਜਿਹੜਾ ਇਹ ਚਵਾਈ ਜਾਊਗੀ।
ਹਾਂਜੀ ਹਾਂਜੀ
ਠੀਕ ਹੈ। ਤੋਰ ਦਈਏ ਇੱਕ ਵਾਰੀ ਨੂੰ ਫਿਰ ਆਪਾਂ।
ਹਾਂਜੀ।
ਆਹ ਦੇਖ ਸਕਦੇ ਜੀ। ਬਾਕੀ ਸੋਹਣੀਆਂ ਵੈੜਾਂ ਵਾਂ ਜਿਹੜੀਆਂ, ਚੰਗੇ ਕੱਦ ਕਾਠ ਵਾਲੀਆਂ, ਚੰਗੇ ਬੋਡੀ ਸਟਰਕਚਰ ਵਾਲੀਆਂ। ਪੰਜੀ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਦੂਗੀ। ਆ ਜਾ ਲੈ ਆਇਓ ਜੀ। ਬਾਕੀ ਚੰਗੇ ਪਸ਼ੂ ਦਾ ਜਿਹੜਾ ਮੁੱਲ ਵੀ ਚੰਗਾ ਹੀ ਹੁੰਦਾ ਵਾ। ਇਹ ਸਵੇਰੋ ਸਵੇਰ ਦਾ ਟਾਈਮ ਆ, ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਅਜੇ। ਬਾਕੀ ਕੋਈ ਵੀਰ ਆਣ ਕੇ ਇੱਥੇ ਵੇਖੇ, ਪਸੰਦ ਕਰਕੇ ਖੜੇ, ਪਸੰਦ ਜ਼ਰੂਰ ਆਊਗੀਆਂ। ਅਜੇ ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ। ਦੂਸਰਾ ਸੂਆ ਵਾ ਜਿਹੜਾ ਇਹਦਾ। ਬਾਕੀ ਜਿਹੜੇ ਵੀਰ ਸਮਝ ਵਾਲੇ ਉਹਨਾਂ ਆਪੇ ਵੇਖ ਲੈਣੀਆਂ ਵਾ। ਬਿਲਕੁਲ ਕੰਪੈਕਟ ਹਵਾਨਾ ਵਾ, ਗੋਡਿਆਂ ਤੋਂ ਉੱਪਰ ਹਵਾਨਾ ਜਿਹੜਾ, ਜਿਹੜੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ।
ਤੇ ਕੱਦ ਕਾਠ ਬੋਡੀ weight ਵੀ ਜਿਹੜਾ ਠੀਕ ਆ। ਤੇ ਕੀ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ
ਮੁੱਲ ਤੇ ਇਹਦਾ ਜਾਇਜ਼ ਹੀ ਜੇ,
ਕਿੰਨਾ ਕੁ ਜਾਇਜ਼?
ਪਚਾਨਵੇਂ ਹਜ਼ਾਰ ਮੁੱਲ ਇਹਦਾ।
ਅੱਛਾ, ਮਾਨਤਾਨ ਕਰ ਦੇਣਾ ਵਿੱਚੋਂ।
ਹਾਂਜੀ, ਮਾਨ ਤਾਨ ਤਾਂ ਤੁਹਾਨੂੰ ਪਤਾ ਹੀ ਕੋਈ ਹਜ਼ਾਰ ਪੰਜ ਸੌ ਜੂਗਾ, ਹੋਰ ਕਿਤੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਮੌਕੇ ਤੇ ਮੋੜਿਓ ਨਾ ਕਿਸੇ ਨੂੰ, ਪਹਿਲੀ ਵੀਡੀਓ ਆਪਣੀ।
ਹਾਂਜੀ ਹਾਂਜੀ ਹਾਂਜੀ
ਕੋਈ ਇਹ ਹੈ ਕਿ ਬੈਠ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ। ਤੇ ਦੰਦੋਂ ਪਤਾ ਜੇ ਕਿਸ ਤਰ੍ਹਾਂ ਜੀ?
ਹਾਂਜੀ, ਛਿੱਗੀ ਜੇ ਮੂੰਹ।
ਅੱਛਾ, ਮੂੰਹ ਛਿੱਗੀ ਆ, ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦਾ ਵੀ ਬੋਡੀ ਸਟਰਕਚਰ ਜਿਹੜਾ ਪੂਰਾ ਕਮਾਲ ਦਾ, ਪੂਰੀਆਂ ਵੱਡੀਆਂ ਵੈੜਾਂ ਜਿੱਡੀ ਆ ਜਿਹੜੀ ਇਹ ਵੀ, ਤੇ ਥੱਲਿਆਂ ਬੜੀ ਕਮਾਲ ਦੀ ਤਿਆਰ ਹੁੰਦੀ ਹੈ। ਆਪਾਂ ਦੇਖ ਸਕਦੇ ਹਾਂ ਕਿ ਥੱਲਿਓਂ ਜਿਹੜੀ ਪੂਰੀ ਸੋਹਣੀ ਤਿਆਰ ਹੋ ਗਈ ਹੈ, ਤੇ ਜੇ ਪੁੜਿਆਂ ਤੋਂ ਕੋਈ ਗੱਲ ਨਹੀਂ ਅਜੇ, ਅਜੇ ਇਹਨੇ ਹੋਰ ਤਿਆਰ ਹੋਣਾ ਵਾ। ਤੇ ਹਵਾਨਾ ਜਿੰਨਾ ਤਿਆਰ ਕਰਨ ਦੀ ਪਛਾਣ ਨੂੰ ਤਿਆਰ ਕਰਨ ਦੀ ਹੈ। ਤੇ ਇਹਦਾ ਪਹਿਲਾ ਹੀ ਸੂਆ ਫਿਰ।
ਹਾਂਜੀ, ਇਹਦਾ ਪਹਿਲੇ ਸੂਆ ਜੇ, ਚਾਰ ਦੰਦ ਜੇ।
ਤੇ ਇਹ ਦੰਦੋਂ ਕਿਸ ਤਰ੍ਹਾਂ ਜੀ? ਇਹ ਚਾਰ ਦੰਦ ਆ। ਇਹ ਕਿੰਨਾ ਕੁ ਪਹਿਲੇ ਸੂਏ ਦੁੱਧ ਚਵਾਊਗੀ ਹੈ?
ਵੇਖੋ ਜੀ, ਅਸੀਂ ਤੇ ਚੌਵੀ ਪੰਜੀ ਦੀ ਆਸ ਰੱਖਦੇ ਹਾਂ।
ਅੱਛਾ,
ਹਾਂਜੀ, ਅੱਗੋਂ ਵੱਧ ਦੇ ਦੇ ਤੇ ਵੱਧ ਕਿਸੇ ਦੀ ਸਾਂਭ ਸਿਰ ਤੇ।
ਠੀਕ ਹੈ ਜੀ।
ਹਾਂਜੀ
ਤੇ ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਨੂੰ। ਇਹ ਲਈਆਂ ਘਰਾਂ ਚੋਂ ਕਿ ਫਾਰਮਾਂ ਚੋਂ ਜੀ?
ਹਾਂਜੀ, ਘਰਾਂ ਚੋਂ ਲਈਆਂ ਜੀ ਇਹ।
ਅੱਛਾ, ਘਰਾਂ ਚੋਂ ਲਈਆਂ, ਪਰ ਚੀਜ਼ ਜਿਹੜੀ ਚੰਗੀ ਕਮਾਲ ਦੀਆਂ ਤਿਆਰ ਹੋਈਆਂ ਵਾ ਜਿਹੜੀਆਂ ਦੇਖ ਸਕਦੇ ਜੀ।
ਹਾਂਜੀ,
ਬਾਕੀ ਜਿਹੜੇ ਵੀ ਇਹਦੇ ਚੀਜ਼ਾਂ ਸਾਂਭਦੇ ਆ ਫਿਰ ਮੁੱਲ ਵੀ ਜਿਹੜਾ ਉਹਨਾਂ ਦਾ ਪੈਂਦਾ ਵਾ। ਅਜੇ ਪਹਿਲਾ ਸੂਆ ਸੂਣਾ ਵਾ ਅਜੇ ਇਹਨੇ, ਗੱਭਣ ਆ ਜਿਹੜੀ, ਤੇ ਪੂਰੀ ਰਾਜੀ ਰੂਜੀ ਸਾਂਭੀ ਸੁੰਭੀ ਚੰਗੀ ਆ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ, ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਜਿਹੜੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ, ਮਾਨਤਾਨ ਮੌਕੇ ਤੇ ਖੁੱਲ੍ਹੇ ਹੀ ਹੋਣਗੇ ਸਾਰੀਆਂ ਚੋਂ। ਜਿੰਨਾ ਵੀ ਕਿਸੇ ਨੂੰ ਪਸੰਦ ਆਊਗੀ ਫੋਨ ਲਾਵੇ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ, ਅਜੇ ਹਵਾਨਾ ਇਹਨੇ ਵੀ ਤਿਆਰ ਕਰਨਾ ਆ ਜਿਹੜਾ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਵਾ। ਤੇ ਇਹਦਾ ਮੁੱਲ ਵੀਰ ਜੀ ਕੀ ਰੱਖਣਾ ਫਿਰ?
ਇਹਦਾ ਮੁੱਲ ਜੀ ਫੋਨ ਤੇ ਦੱਸਾਂਗੇ। ਹਾਂਜੀ ਹਾਂਜੀ, ਵੈੜ ਦੇ ਹਿਸਾਬ ਨਾਲ ਤੇ ਜਾਇਜ਼ ਹੀ ਰੱਖਾਂਗੇ।
ਅੱਛਾ, ਜਾਇਜ਼ ਹੀ ਰੱਖਣਾ ਇਹਦਾ ਵੀ ਬੈਡ ਦੇ ਹਿਸਾਬ ਨਾਲ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਚੰਗੇ ਬੋਡੀ ਸਟਰਕਚਰ ਦੀ ਹੈ, ਮੂੰਹ ਜਿਹੜੀ ਚਾਰ ਦੰਦ ਆ, ਤੇ ਹਵਾਨਾ ਗਾਂਹ ਵੀ ਚੰਗਾ ਤਿਆਰ ਕਰਨ ਦੀ ਹੈ। ਹਾਂ, ਦੇਖ ਸਕਦੇ ਥਣ ਹੁਣ ਤੋਂ ਹੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ, ਗੁਲਾਬੀ ਰੰਗ ਦਾ ਥਣ ਆ, ਤੇ ਚਿਹਰੇ ਤੋਂ ਵੀ ਬੜੀ ਕਮਾਲ ਦੀ ਆ। ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਆ। ਤੇ ਹੁਣ ਜਿਹੜੀ ਤੁਹਾਨੂੰ ਇੱਕ ਮੱਝ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਠ ਕੁ ਦਿਨ।
ਅੱਠ ਕੁ ਦਿਨ ਹੋ ਗਏ ਆ।
ਹਾਂਜੀ
ਤੇ ਪੂਰੀ ਇਹ ਤੇ ਦੋ ਮੱਝਾਂ ਵਰਗੀ ਕੱਲੀ ਜੇ ਇਹਦੇ। ਤੇ ਕਿੰਨਾ ਜੇ ਮੌਕੇ ਤੇ ਤਿਆਰ ਇਹਦੇ ਕੋਲ?
ਹਾਂਜੀ, ਇਹਦੇ ਕੋਲ ਸਤਾਰਾਂ ਲੀਟਰ ਜੇ ਮਤਲਬ।
ਤਿਆਰ ਮੌਕੇ ਤੇ ਦੋ ਟਾਈਮ ਚਵਾ ਕੇ ਦੋਗੇ ਜਿਹੜਾ।
ਹਾਂਜੀ, ਜਿਹੜਾ ਪੂਰਾ ਤਿਆਰ ਲੀਟਰ ਵਾਲਾ। ਹਾਂਜੀ, ਦੋ ਦੋ ਟਾਈਮ ਚ ਹੋਵੇ, ਕੋਈ ਤਿੰਨ ਟਾਈਮ ਚ ਹੋਵੇ।
ਤੇ ਕਿੰਨਾ ਚਵਾਈ ਜਾਊਗੀ ਦੁੱਧ ਦੇ?
ਦੁੱਧ ਤੇ ਉਹ ਘਰ ਵਾਲੇ ਤੇ ਕਹਿੰਦੇ ਸੀ ਵੀਹ ਭਰੂਗੀ।
ਅੱਛਾ, ਬਾਕੀ ਬਾਕੀ ਚਲੋ ਜਿਹੜੇ ਹਿਸਾਬ ਨਾਲ ਹਫਤੇ ਦੀ ਸੂਈ ਥੱਲੇ ਸਤਾਰਾਂ ਤਿਆਰ ਆ, ਵੀਹ ਤੱਕ ਤੇ ਜਾਣਾ ਚਾਹੀਦਾ ਵਾ।
ਹਾਂਜੀ, ਉਹਨੂੰ ਲੱਗਦਾ ਸਾਨੂੰ ਵੀ ਵੀਹ ਕਰ ਜੂਗੀ। ਹਾਂਜੀ ਹਾਂਜੀ
ਬਾਕੀ ਗਾੜੀ ਸੇਵਾ ਕਿਸੇ ਦੀ ਜਿਸ ਤਰ੍ਹਾਂ ਕੋਈ ਕਰ ਲੂਗਾ। ਤੇ ਇਹਦੇ ਮਗਰ ਬੱਚਾ ਕੀ ਆ?
ਹਾਂਜੀ ਹਾਂਜੀ। ਇਹਦੇ ਮਗਰ ਕੱਟਾ ਜੇ।
ਅੱਛਾ, ਇਹਦੇ ਮਗਰ ਵੀ ਕੱਟਾ ਹੀ ਆ। ਆਹ ਜਿਹੜਾ ਬੱਚਾ ਜੀ ਇਹਦੇ ਮਗਰ। ਤੇ ਬਾਕੀ ਪੂਰੇ ਹੈਵੀ ਬੋਡੀ ਸਟਰਕਚਰ ਵਾਲੀ ਆ, ਚੰਗੇ ਬੋਡੀ weight ਵਾਲੀ ਆ, ਚੰਗੇ ਪਿੱਠ ਪੁੜੇ ਵਾਲੀ। ਤੋਰੋ ਹਾਂ ਵੀਰ ਜੀ ਇੱਕ ਵਾਰੀ ਨੂੰ। ਤੇ ਹਵਾਨਾ ਇਹਦਾ ਵੀ ਜਿਹੜਾ ਬਿਲਕੁਲ ਕੰਪੈਕਟ ਆ, ਕੋਈ ਲਮਕਣਾ ਹਵਾਨਾ ਨਹੀਂ ਆ। ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਤੀਜਾ ਜੇ ਇਹਦਾ।
ਇਹਦਾ ਤੀਸਰਾ ਸੂਆ ਆ ਜਿਹੜਾ। ਤੇ ਦੁੱਧ ਮੌਕੇ ਤੇ ਸਤਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਇਹਦੇ ਕੋਲ। ਤੇ ਪੂਰੇ ਚੰਗੇ ਬੋਡੀ ਸਟਰਕਚਰ ਵਾਲੀ ਆ ਜਿਹੜੀ ਇਹ ਵੀ। ਪਸ਼ੂ ਵੀਰ ਜੀ ਹੁਣਾਂ ਕੋਲ ਤਿੰਨ ਆ ਤੇ ਤਿੰਨੇ ਚੰਗੀ ਕੁਆਲਿਟੀ ਦੇ ਆ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ, ਕੋਈ ਖਾਸ ਤਿਆਰੀ ਨਹੀਂ ਕੀਤੀ ਗਈ ਪਸ਼ੂਆਂ ਦੀ, ਕਿਉਂਕਿ ਠੰਡਾ ਮੌਸਮ ਆ ਸਵੇਰੋ ਸਵੇਰ।
ਵੀ ਕਹਿੰਦਾ ਮੈਂ ਦੋ ਹਜ਼ਾਰ ਤਿੰਨ ਦਾ ਮੇਰਾ ਹੋਇਆ ਸੀ ਇਹ ਕੰਮ ਖਰਾਬ। ਮੈਂ ਪਰਵਾਹ ਹੀ ਨਹੀਂ ਕੀਤੀ, ਮਤਲਬ ਆਪਣੇ ਸਰੀਰ ਦਾ ਜਿਵੇਂ ਧਿਆਨ ਹੀ ਨਹੀਂ ਦਈਦਾ, ਮਾਲ ਡੰਗਰ ਦੀ ਸੇਵਾ ਬਸ ਇੱਧਰ ਹੀ ਕਰਦੇ ਰਹੀ।
ਹਾਂ ਦੇਖ ਸਕਦੇ ਜੇ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਹਾਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ। ਤੇ ਮਿਲਕ ਵੇਨ ਵੀ ਪੂਰੀ ਗਾਵਾਂ ਵਾਂਗੂ ਸੋਹਣੀ ਮਿਲਕ ਵੇਨ, ਮੋਟੀ ਮਿਲਕ ਵੇਨ ਲੱਗੀ ਹੈ। ਤੇ ਚਿਹਰੇ ਤੋਂ ਵੀ ਦੇਖ ਸਕਦੇ ਜੀ। ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਇਹਦਾ ਮੁੱਲ ਇੱਕ ਲੱਖ ਸੱਠ ਹਜ਼ਾਰ ਜੇ।
ਇੱਕ ਲੱਖ ਸੱਠ ਹਜ਼ਾਰ ਆ। ਤੇ ਦੁੱਧ ਸਤਾਰਾਂ ਲੀਟਰ ਚਵਾ ਕੇ ਦੋਗੇ।
ਹਾਂਜੀ ਹਾਂਜੀ, ਸਤਾਰਾਂ ਲੀਟਰ ਤਿਆਰ ਆ।
ਤੇ ਮਾਨਤਾਨ ਮੌਕੇ ਤੇ ਹੋ ਜਾਊਗਾ ਹੋਰ?
ਮਾਨ ਤਾਨ ਤੁਹਾਨੂੰ ਪਤਾ ਹੀ ਹੈ, ਕੋਈ ਹਜ਼ਾਰ ਪੰਜ ਸੌ ਹੋ ਜਾਊਗਾ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਕਿ ਜਿਹੜੀਆਂ ਸੂਈਆਂ ਤੁਹਾਡੇ ਘਰੋਂ ਤਸੱਲੀ ਕਰਕੇ ਚਵਾਈ ਕਰਕੇ ਖੜੇ ਹਨਾ, ਤੇ ਗੱਬਨ ਪਾਸ ਕਰਕੇ ਖੜੇ।
ਹਾਂਜੀ, ਚੋ ਚਵਾ ਕੇ ਖੜੇ ਜੀ। ਹਾਂਜੀ ਹਾਂਜੀ ਹਾਂਜੀ।
ਹਾਂ ਜਿਹੜੀ ਤੇ ਸੂਈ ਆ ਆਪਣੀ ਮਰਜ਼ੀ ਨਾਲ ਇੱਥੇ ਆ ਕੇ ਚਵਾਈ ਕਰਕੇ ਖੜੋ, ਤੇ ਜਿਹੜੀਆਂ ਗੱਬਣਾਂ ਵਾ ਉਹ ਵੀ ਆਪਣੀ ਪਾਸ ਕਰਕੇ ਖੜੋ। ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।